ਵੀ ਭੈਣ ਭਰਾਵਾਂ ਨੂੰ ਲੱਗਦਾ ਕਿ ਸਾਡੇ ਬੱਚੇ ਤੇ ਕਿਸੇ ਨੇ ਕੋਈ ਚੀਜ਼ ਕਰਾਤੀ, ਜਾਦੂ ਟੂਣਾ ਕਰਾਤਾ, ਜਾਂ ਸਾਡੇ ਬੱਚੇ ਦਾ ਮਨ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ, ਜਾਂ ਸਾਡਾ ਬੱਚਾ ਕਾਮਯਾਬ ਨਹੀਂ ਹੋ ਰਿਹਾ, ਜਾਂ ਸਾਡਾ ਬੱਚਾ ਕਿਸੇ ਵੀ ਪਾਸੇ ਭਟਕ ਨਾ ਜਾਵੇ। ਇਹ ਕਰਨਾ ਕੀ ਹੈ, ਕੋਈ ਵੀ ਤੁਹਾਡੇ ਮਨ ਦੇ ਵਿੱਚ ਦੁਵਿਧਾ ਹੈਗੀ, ਜਿਸ ਇਨਸਾਨ ਵਾਸਤੇ ਤੁਸੀਂ ਕਰ ਰਹੇ ਹੋ, ਜਿਵੇਂ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡਾ ਪਤੀ ਹੈਗਾ ਹਨਾ, ਵੀ ਬਾਹਰ ਉਹ ਕਿਸੇ ਵੀ ਔਰਤ ਦੇ ਨਾਲ ਹੋਰ ਮੈਥੋਂ ਬਿਨਾਂ ਨਾ, ਜਿਵੇਂ ਕਈ ਭੈਣਾਂ ਕਹਿੰਦੇ ਨੇ ਵੀ ਮੈਥੋਂ ਬਿਨਾਂ ਕਿਸੇ ਨੂੰ ਨਾ ਦੇਖੇ, ਤੇ ਵੀਰਾਂ ਦਾ ਵੀ ਇਹੀ ਹੈ ਵੀ ਮੇਰੀ ਪਤਨੀ ਹੈ ਨਾ ਕਿਸੇ ਵੀ ਗਲਤ ਰਸਤੇ ਤੇ ਨਾ ਜਾਵੇ, ਤੇ ਮਾਂ-ਬਾਪ ਨੂੰ ਹੁੰਦਾ ਵੀ ਮੇਰਾ ਬੱਚਾ ਕਿਸੇ ਗਲਤ ਰਸਤੇ ਤੇ ਨਾ ਜਾਵੇ। ਇਹ ਚੀਜ਼ ਹੈ ਜਿਹੜੀ ਨਾ, ਤੁਸੀਂ ਐ ਸਮਝ ਲਓ ਵੀ ਤੁਸੀਂ ਅਗਰ ਇਸ ਚੀਜ਼ ਨੂੰ ਕਰਨ ਲੱਗ ਗਏ ਨਾ, ਤਾਂ ਤੁਹਾਨੂੰ ਕੋਈ ਵੀ ਅਜਿਹੀ ਦੁਵਿਧਾ ਦੇ ਵਿੱਚ ਪੈਣ ਦੀ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਆਪਣੇ ਆਪ ਹੀ ਤੁਹਾਡੇ ਬੱਚੇ ਦੀ, ਤੁਹਾਡੇ ਪਤੀ ਦੀ, ਤੁਹਾਡੇ ਪਰਿਵਾਰ ਦੀ ਰੱਖਿਆ ਕਰਨਗੇ। ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਨੇ ਇਸ ਤਰੀਕੇ ਨਾਲ ਇੱਕ ਕੱਚ ਦਾ ਗਲਾਸ ਲੈਣਾ। ਜਿਹੜਾ ਇਹ ਪਾਣੀ ਹੈ ਨਾ, ਜਿਵੇਂ ਮੈਂ ਪਹਿਲਾਂ ਵੀਡੀਓ ਦੱਸੀ ਸੀ ਵੀ ਪਾਣੀ ਨਾਲ ਤੁਸੀਂ ਵਿਸ਼ ਮੰਗ ਸਕਦੇ ਹੋਗੇ ਕੋਈ ਵੀ, ਹੈ ਨਾ, ਕਿਉਂਕਿ ਪਾਣੀ ਤੁਹਾਨੂੰ ਪਤਾ ਹੈ ਵੀ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਦੋਂ ਵੀ ਆਪਣੇ ਯੁੱਗਾਂ ਦਾ ਅੰਤ ਹੋਇਆ ਤਾਂ ਜਲ ਨਾਲ ਹੀ ਹੋਇਆ, ਕਿਉਂਕਿ ਜਲ ਦੇ ਵਿੱਚ ਹੀ ਜਲ ਸਮਾ ਜਾਣਾ ਹੈ। ਜਿਹੜਾ ਇਹ ਸਰੀਰ ਹੈ ਨਾ, ਹੁਣ ਵੀ ਜਦੋਂ ਕਹਿੰਦੇ ਨੇ ਨਾ ਵੀ ਕੁਛ ਨਹੀਂ ਹੋਇਆ, 2025 ਲੰਘ ਗਿਆ ਜੀ, ਕਈ ਹੋਇਆ, ਥੋੜਾ ਸਮਾਂ ਜਾਂਦਾ, ਕਿਉਂਕਿ ਦੇਖ ਹੀ ਰਹੇ ਹੋ ਤੁਸੀਂ ਵੀ ਪਾਣੀ ਦਾ ਇੰਨੀ ਮਾਰ ਸਾਰੇ ਪਾਸੇ ਪੈ ਰਹੀ ਹੈਗੀ। ਜਦੋਂ ਵੀ ਕਲਯੁਗ ਨੇ ਵੀ ਜਦੋਂ ਖਤਮ ਹੋਣਾ ਹੈ ਨਾ, ਤਾਂ ਉਦੋਂ ਪਾਣੀ ਨਾਲ ਹੀ ਹੋਣਾ ਹੈ। ਪਾਣੀ ਦੇ ਵਿੱਚ ਇੰਨੀ ਤਾਕਤ ਹੈ, ਕਿਉਂਕਿ ਬ੍ਰਹਿਮੰਡ ਦੇਖੋ, ਤੁਸੀਂ ਦੇਖਦੇ ਹੋ ਧੁੰਦ, ਮੀਂਹ ਰਾਹੀਂ ਪਾਣੀ, ਹਰ ਟਾਈਮ ਬਰਸਾਤ ਰਾਹੀਂ ਪਾਣੀ, ਤੋਂ ਕੇ ਇੱਕ ਸਾਰੇ ਪਾਸੇ ਆਪਾਂ ਦੇਖੀਏ ਆਪਣੀ ਜਿਹੜੀ ਧਰਤੀ ਹੈ ਉਹ ਤੇ ਵੀ ਦੇਖੋ ਆਪਾਂ ਨੂੰ ਪਤਾ ਹੈਗਾ ਹਨਾ ਵੀ ਸਿਰਫ 29% ਆਪਾਂ ਆਬਾਦੀ ਆਪਣੀ, ਬਾਕੀ ਸਾਰਾ ਪਾਣੀ ਹੋਈ ਹੈ। ਇਸ ਲਈ ਪਾਣੀ ਦੇ ਵਿੱਚ ਬਹੁਤ ਪਾਵਰ ਹੈ ਅਗਰ ਕੋਈ ਵਿਸ਼ਵਾਸ ਕਰਦਾ ਤਾਂ। ਹੁਣ ਜਿਵੇਂ ਆਪਾਂ ਕਹਿੰਦੇ ਆ ਵੀ ਕਿਸੇ ਨੂੰ ਕੋਈ ਜਾਦੂ ਟੂਣਾ ਤੰਤਰ ਮੰਤਰ ਕਰਤਾ, ਜਾਂ ਕਿਸੇ ਨੂੰ ਕੋਈ ਨਜ਼ਰ ਲੱਗ ਗਈ, ਜਾਂ ਕਿਸੇ ਦਾ ਮਨ ਪੜ੍ਹਾਈ ਦੇ ਵਿੱਚ ਨਾ, ਜਾਂ ਕੋਈ ਬਿਮਾਰੀ ਹੈਗੀ ਹੈ ਨਾ, ਤਾਂ ਤੁਸੀਂ ਇਸ ਚੀਜ਼ ਨੂੰ ਉੱਪਰ ਹੱਥ ਰੱਖ ਕੇ, ਜਿਵੇਂ ਮੈਂ ਤੁਹਾਨੂੰ ਬਹੁਤ ਵਾਰੀ ਦੱਸਿਆ ਹੈਗਾ ਵੀ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰੋ ਤੇ ਉਹ ਜਲ ਉਹਨੂੰ ਪਿਲਾਉਣ ਲੱਗ ਜਾਓ ਲਗਾਤਾਰ। ਜਾਂ ਫਿਰ ਤੁਸੀਂ ਗੁਰੂ ਘਰ ਤੋਂ ਕੁੰਭ ਦਾ ਜਲ ਕਿਉਂ ਰੱਖਿਆ ਜਾਂਦਾ ਤੇ ਇਸੇ ਲਈ ਕਿ ਕਿਉਂ ਉਹ ਪਵਿੱਤਰ ਜਲ ਪੀ ਕੇ ਉਹਦੇ ਵਿੱਚ ਗੁਰਬਾਣੀ ਪੜ੍ਹੀ ਜਾਂਦੀ ਹੈ, ਤਾਂ ਉਹ ਤੁਹਾਡੇ ਵਾਸਤੇ ਇੱਕ ਅੰਮ੍ਰਿਤ ਬਣ ਜਾਂਦਾ ਹੈ। ਤੁਸੀਂ ਜਦੋਂ ਅੰਮ੍ਰਿਤ ਛਕਦੇ ਹੋ, ਦੇਖੋ ਉਦੋਂ ਵੀ ਜਲ ਦੇ ਵਿੱਚ ਹੀ ਸਾਰਾ ਕੁਝ ਕੀਤਾ ਜਾਂਦਾ ਨਾ। ਤਾਂ ਕਹਿਣ ਤੋਂ ਮੇਰਾ ਭਾਵ ਹੈ ਵੀ ਜਲ ਪਾਣੀ ਹੈ ਜਿਹੜਾ ਨਾ, ਇਹ ਤੁਹਾਡੀ ਹਰ ਇੱਕ ਤਮੰਨਾ ਪੂਰੀ ਕਰ ਸਕਦਾ ਹੈ, ਅਗਰ ਤੁਸੀਂ ਵਿਸ਼ਵਾਸ ਤੇ ਸ਼ਰਧਾ ਰੱਖੋ, ਕਿਉਂਕਿ ਕਣ ਕਣ ਵਿੱਚ ਵਾਹਿਗੁਰੂ ਜੀ ਵੱਸਦੇ ਆ। ਕਰਨਾ ਕੀ ਹੈ, ਬਹੁਤ ਭੈਣਾਂ ਭਰਾਵਾਂ ਦੇ ਜਿਨ੍ਹਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਸਾਡੇ ਬੱਚੇ ਵਾਸਤੇ ਅਸੀਂ ਕਰਨਾ ਚਾਹੁੰਦੇ ਹਾਂ, ਦੂਰ ਬੈਠਾ ਹੈਗਾ, ਤੁਹਾਡੇ ਬੱਚੇ ਦਾ ਤੁਹਾਨੂੰ ਲੱਗਦਾ ਵੀ ਮੇਰੇ ਬੱਚੇ ਦਾ ਫਿਊਚਰ ਨਾ ਖਰਾਬ ਹੋ ਜੇ, ਮੇਰੇ ਬੱਚਾ ਕਾਮਯਾਬ ਹੋ ਜੇ, ਮੇਰਾ ਕੋਈ ਵੀ ਪਤੀ ਕਾਮਯਾਬ ਹੋ, ਕਿਸੇ ਵਾਸਤੇ ਵੀ ਤੁਸੀਂ ਕਰਨਾ ਹੈ, ਤਾਂ ਤੁਸੀਂ ਇਦਾਂ ਦਾ ਇੱਕ ਕੰਚ ਦਾ ਗਲਾਸ ਲੈ ਲੈਣਾ, ਉਹਦੇ ਵਿੱਚ ਪਾਣੀ ਪਾ ਲੈਣਾ। ਉਸ ਤੋਂ ਬਾਅਦ ਤੁਸੀਂ ਨੇ ਇੱਕ ਪੇਜ ਲੈਣਾ, ਇੱਕ ਪਰਚੀ ਕੱਟ ਲੈਣੀ ਹੈ। ਪਰਚੀ ਕੱਟ ਕੇ ਉਹਦੇ ਉੱਪਰ ਨਾ ਤੁਸੀਂ ਨੇ ਅਜਿਹੇ ਪੈਨ ਨਾਲ ਲਿਖਣਾ ਜਿਹੜਾ ਕਿ ਪਾਣੀ ਦੇ ਵਿੱਚ ਘੁਲ ਜੇ।
ਜਿਵੇਂ ਤੁਸੀਂ ਸਕੈਚ ਪੈਨ ਲੈ ਲਓ ਜਾਂ ਤੁਸੀਂ ਕੋਈ ਅਜਿਹਾ ਪੈਨਸਲ ਵਗੈਰਾ ਲੈ ਲਓ, ਹਨਾ, ਜਿਹੜੀ ਕਿ ਪਾਣੀ ਦੇ ਵਿੱਚ ਆਸਾਨੀ ਨਾਲ ਘੁਲ ਜੇ। ਤਾਂ ਤੁਸੀਂ ਨੇ ਉਹਦੇ ਉੱਪਰ ਉਸ ਇਨਸਾਨ ਦਾ ਨਾਮ ਲਿਖਣਾ ਹੈ ਜਿਸ ਦੇ ਵਾਸਤੇ ਤੁਸੀਂ ਕਰ ਰਹੇ ਹੋ। ਉੱਪਰ ਪੂਰਾ ਨਾਮ ਲਿਖਣਾ, ਇਹ ਨਹੀਂ ਲਿਖਣਾ ਟੀਟੂ, ਮਿੰਟੂ, ਬੰਟੂ, ਕੁੱਟੂ, ਬਿੱਟੂ, ਇਦਾਂ ਦੇ ਨਾਮ ਨਹੀਂ ਲਿਖਣੇ। ਪੂਰਾ ਨਾਮ ਲਿਖਣਾ ਜਿਹੜਾ ਕਿ ਉਹਦਾ ਸਰਨੇਮ ਪੂਰਾ, ਜਿਵੇਂ ਕਿ ਤੁਸੀਂ ਲਿਖੋ ਇੱਥੇ ਤਰਸੇਮ ਸਿੰਘ ਢੀਂਡਸਾ ਲਿਖ ਲਓ, ਸੋਹੀ ਲਿਖ ਲਓ, ਧਾਲੀਵਾਲ ਲਿਖ ਲਓ, ਕੁਝ ਵੀ ਜਿਹੜਾ ਵੀ ਤੁਹਾਡਾ ਪੂਰਾ ਤੁਸੀਂ ਜਿਹੜਾ ਨਾਮ ਹੈ ਤੁਹਾਡਾ ਉਹ ਲਿਖਣਾ ਹੈ। ਉਸ ਤੋਂ ਬਾਅਦ ਤੁਸੀਂ ਉਸ ਨਾਮ ਨੂੰ ਇਕੱਠਾ ਕਰਕੇ ਜਿਹੜਾ ਇਹ ਪਾਣੀ ਹੈ ਇਹਦੇ ਵਿੱਚ ਪਾ ਦੇਣਾ। ਨਾਲੇ ਤਾਂ ਤੁਸੀਂ ਇਹਦੇ ਵਿੱਚ ਪਾ ਕੇ ਉਹ ਪਾਣੀ ਨੂੰ ਨਾ, ਉਸ ਨਾਮ ਨੂੰ ਇਸ ਤਰੀਕੇ ਨਾਲ ਇਹਦੇ ਵਿੱਚ ਘੋਲੀ ਜਾਣਾ ਤੇ ਨਾਲੇ ਤੁਸੀਂ ਬੋਲੀ ਜਾਣਾ ਹੈ ਕਿ ਵਾਹਿਗੁਰੂ ਜੀ, ਜੋ ਵੀ ਤੁਸੀਂ ਬੋਲਣਾ, ਆਪਣੇ ਪੁੱਤਰ ਵਾਸਤੇ ਕਰ ਰਹੇ ਹੋ, ਧੀ ਵਾਸਤੇ ਕਰ ਰਹੇ ਹੋ, ਉਹਦੀ ਕਾਮਯਾਬੀ ਵਾਸਤੇ ਕਰ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਪਤੀ ਕਿਸੇ ਹੋਰ ਬਗਾਨੀ ਔਰਤ ਨੂੰ ਨਾ ਦੇਖੇ, ਜਾਂ ਤੁਸੀਂ ਚਾਹੁੰਦੇ ਹੋ ਤੁਹਾਡੀ ਪਤਨੀ ਘਰ ਵਾਪਸ ਆ ਜਾਏ, ਸਾਡੇ ਬੱਚਿਆਂ, ਸਾਡੇ ਘਰ ਦੇ ਵਿੱਚ ਕਲੇਸ਼ ਖਤਮ, ਕੁਝ ਵੀ ਤੁਹਾਡੇ ਮਨ ਦੀ ਦੇਖੋ ਤਮੰਨਾ ਹੈਗੀ। ਮੈਂ ਕਹਿਣ ਤੋਂ ਭਾਵ ਹੈ ਮੈਂ ਲੰਬਾ ਨਾ ਖਿੱਚਾਂ ਕੰਮ ਨੂੰ, ਕਿਉਂਕਿ ਤੁਹਾਨੂੰ ਵੀ ਥੋੜਾ ਟਾਈਮ ਫਿਰ ਘੱਟ ਹੁੰਦਾ, ਫਿਰ ਮੈਨੂੰ ਕਹਿ ਦੇਣਾ ਵੀ ਭੈਣੇ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਲਈ ਮੈਂ ਘੱਟ ਹੀ ਕਰ ਰਹੀ ਹਾਂ ਕੰਮ। ਤੇ ਤਾਂ ਤੁਸੀਂ ਉਸ ਨੂੰ ਨਾਲੇ ਤਾਂ ਘੋਲੀ ਜਾਣਾ ਵਿੱਚ ਇਸ ਤਰੀਕੇ ਦੇ ਨਾਲ, ਤੇ ਨਾਲੇ ਤੁਸੀਂ ਨੇ ਇਹ ਚੀਜ਼ ਨੂੰ ਬੋਲੀ ਜਾਣਾ, ਜੋ ਵੀ ਤੁਹਾਡੇ ਮਨ ਦੇ ਵਿੱਚ ਹੈਗਾ ਤੁਸੀਂ ਉਹ ਬੋਲੀ ਜਾਣਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਇੱਕ ਉੱਪਰ ਹੱਥ ਰੱਖ ਕੇ ਨਾ ਇੱਕ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਹੈ। ਜਿਹੜੇ ਭੈਣ ਭਰਾਵਾਂ ਨੂੰ ਚੌਪਈ ਸਾਹਿਬ ਜੀ ਦਾ ਪਾਠ ਨਹੀਂ ਆਉਂਦਾ, ਕਿਉਂਕਿ ਬਹੁਤ ਭੈਣ ਭਰਾ ਮੈਨੂੰ ਕਹਿੰਦੇ ਨੇ ਦੀਦੀ ਅਸੀਂ ਅਨਪੜ੍ਹ, ਸਾਨੂੰ ਨਹੀਂ ਆਉਂਦਾ, ਤਾਂ ਤੁਸੀਂ ਨੇ ਮੂਲ ਮੰਤਰ ਕਰਨਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਇਸ ਤਰੀਕੇ ਨਾਲ ਤੁਸੀਂ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰੀਕੇ ਨਾਲ ਤੁਸੀਂ ਨੇ ਨਾਨਕ ਹੋਸੀ ਭੀ ਸੱਚ ਤੱਕ ਹੀ ਮੂਲ ਮੰਤਰ ਦਾ ਪਾਠ ਕਰਨਾ ਹੈਗਾ। ਇਸ ਤਰੀਕੇ ਨਾਲ ਤੁਸੀਂ 10 ਵਾਰੀ ਬੋਲਣਾ ਹੈ ਮੂਲ ਮੰਤਰ। ਚੌਪਈ ਸਾਹਿਬ ਜੀ ਦਾ ਜੇ ਕਰਨਾ ਹੈ ਤਾਂ ਇੱਕ ਪਾਠ ਕਰਨਾ ਹੈ। ਉਸ ਤੋਂ ਬਾਅਦ ਫਿਰ ਤੁਸੀਂ ਇਸ ਜਲ ਨੂੰ ਕੀ ਕਰਨਾ ਹੈ, ਇਸ ਜਲ ਨੂੰ ਤੁਸੀਂ ਬਾਹਰ ਜਿਹੜਾ ਤੁਹਾਡਾ ਗੇਟ ਹੈਗਾ ਨਾ, ਮੇਨ ਗੇਟ ਹੈਗਾ, ਤੁਸੀਂ ਉੱਥੇ ਪਾ ਆਓ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ, ਜਿਵੇਂ ਕੱਲ ਵੀ ਮੇਰੇ ਇੱਕ ਭੈਣ ਦਾ ਮੈਸੇਜ ਹੈ ਵੀ ਜੁਆਇੰਟ ਫੈਮਿਲੀ ਹੈ, ਤਾਂ ਕੋਈ ਗੱਲ ਨਹੀਂ, ਤੁਸੀਂ ਬਾਹਰ ਆਪਣਾ ਜਿਹੜਾ ਘਰ ਦਾ ਆਪਣੇ ਕਮਰੇ ਦਾ ਮੇਨ ਗੇਟ ਹੈ ਤੁਸੀਂ ਉੱਥੇ ਵੀ ਪਾ ਸਕਦੇ ਹੋ, ਜਾਂ ਫਿਰ ਬਾਹਰ ਜਾ ਕੇ ਕਿਸੇ ਪੌਦੇ ਵਿੱਚ ਪਾਇਓ, ਮਤਲਬ ਕਿ ਘਰ ਤੋਂ ਬਾਹਰ ਪਾ ਕੇ ਆਉਣਾ। ਮੇਨ ਗੇਟ ਤੇ ਪਾ ਦਿਓ ਜੇ ਤਾਂ ਡਿਊਟੀ ਤੇ, ਜੇਕਰ ਕਈ ਵਾਰੀ ਘਰ ਦੇ ਵਿੱਚ ਕਲੇਸ਼ ਵੀ ਪੈ ਜਾਂਦਾ ਵੀ ਪਤਾ ਨਹੀਂ ਕੀ ਜਾਦੂ ਟੂਣਾ ਤੰਤਰ ਮੰਤਰ ਕਰਦੀ ਹੈ ਨਾ, ਕਿਉਂਕਿ ਦਿਮਾਗ ਅੱਜ ਕੱਲ ਸਾਰਿਆਂ ਦੇ ਇਦਾਂ ਹੀ ਹੋਏ ਪਏ ਨੇ ਵੀ ਕੋਈ ਕਿਸੇ ਨੂੰ ਕੁਝ ਸਮਝ ਕੇ ਰਾਜੀ ਨਹੀਂ ਹੈਗਾ। ਤਾਂ ਤੁਸੀਂ ਇਸ ਨੂੰ ਜਾ ਕੇ ਕਿਸੇ ਬਾਹਰ ਆਪਦੇ ਪੌਦੇ 'ਚ ਪਾਇਓ, ਕਿਤੇ ਵੀ ਤੁਸੀਂ ਪਾਇਓ, ਹਨਾ। ਤਾਂ ਇਹ ਚੀਜ਼ ਤੁਸੀਂ ਨੇ ਕਰਨੀ ਕਦੋਂ ਹੈ? ਇਹ ਐਤਵਾਰ ਨੂੰ ਕਰਨੀ ਹੈ। ਹਰੇਕ ਐਤਵਾਰ ਕਰਦੇ ਰਹੋ। ਕਈ ਕਹਿਣਗੇ ਭੈਣੇ ਕਿੰਨੇ ਐਤਵਾਰ ਕਰਨੀ ਹੈ, ਕਦੋਂ ਕਰਨੀ ਹੈ, ਇਹਦਾ ਕੋਈ ਉਹ ਨਹੀਂ ਹੈਗਾ। ਤੁਸੀਂ ਹਰੇਕ ਐਤਵਾਰ ਕਰਦੇ ਰਹੋ, ਕਿਉਂਕਿ ਇਹਦੇ ਨਾਲ ਤੁਹਾਡੇ ਨਾਲ ਨੁਕਸਾਨ ਨਹੀਂ ਹੋਵੇਗਾ, ਫਾਇਦਾ ਹੀ ਹੋਵੇਗਾ। ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਆਪਣੇ ਬੱਚੇ ਦੀ ਕਾਮਯਾਬੀ ਵਾਸਤੇ ਕੁਝ ਵੀ ਹੈ ਨਾ, ਤੁਹਾਨੂੰ ਲੱਗਦਾ ਵੀ ਦੂਰ ਬੈਠਾ, ਵਿਦੇਸ਼ ਬੈਠੇ ਨੇ ਨਾ, ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਕਰੋ। ਤੇ ਦੂਸਰਾ, ਜਿਹੜੀਆਂ ਭੈਣਾਂ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਦੇਣਾ ਚਾਹੁੰਦੀਆਂ ਨੇ, ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਵੀ ਸਾਡਾ ਬੱਚਾ ਨਸ਼ਿਆਂ ਤੇ ਨਾ ਲੱਗੇ, ਦੇਖੋ ਮੈਂ ਉਹੀ ਗੱਲ ਕਹੀ ਵੀ ਜੇ ਕਿਸੇ ਦਾ ਬੱਚਾ ਨਸ਼ੇ ਤੇ ਲੱਗਿਆ ਹੋਇਆ ਨਾ, ਉਹਦਾ ਨਾਮ ਲਿਖ ਕੇ ਤੁਸੀਂ ਇਹੀ ਬੋਲਣਾ ਕਿ ਮੇਰਾ ਬੱਚਾ ਵਾਹਿਗੁਰੂ ਜੀ ਨਸ਼ੇ ਤੋਂ ਹਟ ਰਿਹਾ ਹੈ, ਪਿਤਾ ਜੀ ਤੁਹਾਡੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਮੇਰੇ ਬੱਚੇ ਨੂੰ ਦਲਦਲ ਦੇ ਵਿੱਚੋਂ ਕੱਢ ਰਹੇ ਹੋ। ਦੇਖੋ, ਪੋਜ਼ਿਟਿਵ ਸੋਚਣਾ, ਨੈਗੇਟਿਵ ਨਹੀਂ ਸੋਚਣਾ। ਕਈ ਤੁਹਾਨੂੰ ਕਿਸੇ ਨੇ ਦੇਖ ਲਿਆ, ਵੈਸੇ ਇਹ ਚੀਜ਼ ਨੂੰ ਤੁਸੀਂ ਨਾ ਇਕੱਲੇ ਬਹਿ ਕੇ ਕਰਨਾ ਹੈ, ਤੁਹਾਨੂੰ ਕਿਸੇ ਨੇ ਦੇਖ ਲਿਆ, ਕਹਿਣਗੇ ਵੀ ਕੀ ਕਰਦੀ ਹੈ, ਤੁਸੀਂ ਹੋ ਹੀ ਜਾਂਦਾ ਵੀ ਆਪਾਂ ਦੱਸ ਦਿੰਦੇ ਆ। ਦੇਖੋ, ਉੱਥੇ ਤੁਹਾਡੇ ਮਨ ਨੂੰ ਉਹਨੇ ਕਰ ਦੇਣਾ, ਲੈ ਇਹ ਕੀ ਹੁੰਦਾ ਹੈ, ਪਾਣੀ ਨਾਲ ਕੀ ਹੁੰਦਾ ਹੈ, ਤੁਸੀਂ ਉਈਆਂ। ਦੇਖੋ, ਕਹਿੰਦੇ ਹੁੰਦੇ ਨੇ ਤਿਣਕੇ ਦਾ ਵੀ ਸਹਾਰਾ ਹੋ ਜਾਂਦਾ ਡੁੱਬਦੇ ਨੂੰ। ਉਸ ਤਰੀਕੇ ਦੇ ਨਾਲ ਤੁਸੀਂ ਜਦੋਂ ਵੀ ਇਹ ਚੀਜ਼ ਨੂੰ ਕਰਨਾ ਤਾਂ ਵਿਸ਼ਵਾਸ ਨਾਲ ਕਰਨਾ ਹੈ। ਦੇਖੋ, ਕਹਿਣ ਤੋਂ ਮੇਰਾ ਭਾਵ ਹੈ ਵੀ ਜਿਹੜੇ ਤੁਹਾਡੇ ਮਨ ਟੁੱਟੇ ਪਏ ਨੇ ਨਾ, ਆਪਾਂ ਨੂੰ ਹੁੰਦਾ ਵੀ ਫਿਰ ਆਪਾਂ ਭਟਕ ਕੇ ਨਾ ਕਦੇ ਕਿਤੇ ਜਾਂਦੇ ਆ, ਕਦੇ ਕਿਤੇ ਜਾਂਦੇ ਆ, ਲੱਖਾਂ ਰੁਪਇਆ, ਕਰੋੜਾਂ ਰੁਪਇਆ ਖਰਾਬ ਕਰ ਲੈਂਦੇ ਆ। ਇੱਕ ਵੀਰ ਦੀ ਮੈਂ ਇੱਕ ਦਿਨ ਟੀਵੀ ਤੇ ਇੰਟਰਵਿਊ ਸੁਣ ਰਹੀ ਸੀ, ਕਹਿੰਦਾ ਵੀ ਮੈਂ ਆਪਣੀ ਬੱਚੀ ਦੇ ਮੈਰਿਜ ਵਾਸਤੇ ਕਹਿੰਦਾ 1.5 ਲੱਖ ਰੁਪਇਆ ਖਰਾਬ ਕਰਤਾ ਮੈਰਿਜ ਬਿਊਰੋ ਵਾਲਿਆਂ ਨੂੰ ਦੇ ਦੇ ਕੇ, ਵੀ ਉਹ ਕਹਿੰਦੇ ਨੇ 5000 ਇੱਥੇ ਪਾਓ, ਫੇਰ ਅਸੀਂ ਅੱਗੇ ਕਰਾਂਗੇ। ਵੀ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਵਾਹਿਗੁਰੂ ਜੀ ਅੱਗੇ ਅਰਦਾਸ ਕਰੋ, ਵਾਹਿਗੁਰੂ ਜੀ ਦੇ ਦਰ ਤੇ ਜਾਓ, ਉੱਥੇ ਤੁਹਾਨੂੰ ਨਾ ਪੈਸਾ ਖਰਾਬ ਕਰਨ ਦੀ ਲੋੜ, ਸਿਰਫ ਇੱਕ ਮਨ ਤੇ ਅਰਦਾਸ ਹੈ, ਸਿਰ ਨੂੰ ਝੁਕਾਉਣਾ ਹੈ, ਵਾਹਿਗੁਰੂ ਜੀ ਤੁਹਾਡੇ ਸਾਰੇ ਕਾਰਜ ਰਾਸ ਕਰਨਗੇ। ਇਹ ਵਿਸ਼ਵਾਸ ਹੈ, ਜੋ ਵੀ ਵਿਸ਼ਵਾਸ ਕਰੇਗਾ ਉਹਦਾ ਵਿਸ਼ਵਾਸ ਵਾਹਿਗੁਰੂ ਜੀ ਕਦੇ ਟੁੱਟਣ ਨਹੀਂ ਦਿੰਦੇ। ਤੇ ਦੂਸਰਾ, ਜਿਹੜੀਆਂ ਭੈਣਾਂ ਨੂੰ ਹੁੰਦਾ ਵੀ ਸਾਡਾ ਬੱਚਾ ਹੋਸਟਲ 'ਚ ਹੈ ਜਾਂ ਬਾਹਰ ਹੈ ਜਾਂ ਕਿਸ ਵੀ ਹੈ ਨਾ, ਵੀ ਅਸੀਂ ਕਈ ਵਾਰੀ ਬੱਚੇ ਹੁੰਦੇ ਨੇ ਵੀ ਹੱਥ ਨਹੀਂ ਧਰਾਉਂਦੇ ਸਿਰ ਤੇ, ਜਿਵੇਂ ਮੈਂ ਕਹਿੰਦੀ ਵੀ ਸਿਰ ਤੇ ਹੱਥ ਰੱਖ ਕੇ ਤੁਸੀਂ ਹਨਾ ਪਾਠ ਕਰੋ, ਤਾਂ ਤੁਸੀਂ ਕਰਨਾ ਕੀ ਹੈ, ਬੱਚੇ ਦੀ ਤਸਵੀਰ ਲੈ ਲਓ, ਤਸਵੀਰ ਨੂੰ ਕੋਲੇ ਰੱਖ ਕੇ ਉਹਦੇ ਸਿਰ ਤੇ ਹੱਥ ਰੱਖ ਕੇ ਤੁਸੀਂ ਅਰਦਾਸ ਕਰੋ ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ, ਤੁਹਾਡੇ ਦਿਲ ਦੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਉਸ ਤੱਕ ਪਹੁੰਚਣਗੀਆਂ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।